ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸ਼੍ਰੋਮਣੀ ਭਗਤ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਜੋ ਮਨਾਇਆ ਜਾ ਰਿਹਾ ਅੱਜ ਕੁਰਾਲੀ ਸ਼ਹਿਰ ਦੇ ਵਿੱਚ, ਗੁਰੂ ਰਵਿਦਾਸ ਭਵਨ ਹੈ ਜੋ ਰੋਪੜ ਰੋਡ ਤੇ, ਇੱਥੇ ਵੀ ਬੜੀ ਸ਼ਰਧਾ ਭਾਵਨਾ ਦੇ ਨਾਲ, ਬੜੀ ਧੂਮ-ਧਾਮ ਦੇ ਨਾਲ ਇਹ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਇੱਥੇ ਗੁਰਬਾਣੀ ਕੀਰਤਨ ਚੱਲ ਰਹੇ ਨੇ ਅਤੇ ਪਾਣੀ ਦੇ ਲੰਗਰ, ਪ੍ਰਸ਼ਾਦੇ ਦੇ ਲੰਗਰ, ਚਾਹ ਦੇ ਲੰਗਰ ਅਤੇ ਇੱਥੇ ਗਾਜਰਾਂ ਦਾ ਜੋ ਜੂਸ ਹੈ ਉਹ ਵੀ ਚਲਾਇਆ ਜਾ ਰਿਹਾ ਹੈ। ਤੇ ਤੁਹਾਨੂੰ ਇੱਥੋਂ ਦੀਆਂ ਸਾਰੀਆਂ ਤਸਵੀਰਾਂ ਦਿਖਾਉਂਦੇ ਹਾਂ ਤੇ ਆਓ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ A DHIMAN CHANNEL ਦੇ ਨਾਲ।
ਮੇਰੇ ਗੁਰੂ ਰਵਿਦਾਸ ਪਿਆਰੇ, ਮਾਤ ਪਿਤਾ ਦੇ ਅੱਖ ਦੇ ਤਾਰੇ, ਸਾਰੀ ਦੁਨੀਆ ਨੂੰ ਤਾਰਨ ਆਏ, ਸਾਰੀ ਦੁਨੀਆ ਜੈ ਜੈਕਾਰ ਬੁਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰਿਓ, ਚਿੱਤ ਨੂੰ ਇਕਾਗਰ ਕਰਕੇ ਜਸ ਕਰ ਲੋ
ਵਾਹਿਗੁਰੂ। ਪਿਆਰਿਓ, ਚਿੱਤ ਨੂੰ ਇਕਾਗਰ ਕਰਕੇ ਜਸ ਕਰ ਲੋ ਵਾਹਿਗੁਰੂ ਦਾ। ਪਿਆਰਿਓ, ਚਿੱਤ ਨੂੰ ਇਕਾਗਰ ਕਰਕੇ।
ਜਸ ਕਰ ਲੋ ਵਾਹਿਗੁਰੂ ਦਾ, ਭਾਈ ਚਿੱਤ ਨੂੰ ਇਕਾਗਰ ਕਰਕੇ। ਕਰ ਲੋ ਵਾਹਿਗੁਰੂ ਦਾ, ਪਿਆਰਿਓ ਚਿੱਤ ਨੂੰ ਇਕਾਗਰ ਕਰਕੇ। ਜਸ
ਕਰ ਲੋ ਵਾਹਿਗੁਰੂ ਦਾ, ਪਿਆਰਿਓ ਚਿੱਤ ਨੂੰ ਇਕਾਗਰ ਕਰਕੇ। ਜਸ ਕਰ ਲੋ ਵਾਹਿਗੁਰੂ ਦਾ, ਪਿਆਰਿਓ ਚਿੱਤ ਨੂੰ ਇਕਾਗਰ ਕਰਕੇ।
ਚਿੱਤ ਨੂੰ ਇਕਾਗਰ ਕਰਕੇ, ਚਿੱਤ ਨੂੰ ਇਕਾਗਰ ਕਰਕੇ, ਚਿੱਤ ਨੂੰ ਇਕਾਗਰ ਕਰਕੇ, ਚਿੱਤ ਨੂੰ ਇਕਾਗਰ ਕਰਕੇ।
ਚਿੱਤ ਨੂੰ ਇਕਾਗਰ ਕਰਕੇ, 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 ਚਿੱਤ ਨੂੰ ਇਕਾਗਰ ਕਰਕੇ।
ਜਸ ਕਰ ਲੋ ਵਾਹਿਗੁਰੂ ਦਾ, ਭਾਈ ਚਿੱਤ ਨੂੰ ਇਕਾਗਰ ਕਰਕੇ। ਕਰ ਲੋ ਵਾਹਿਗੁਰੂ ਦਾ, ਭਾਈ ਚਿੱਤ ਨੂੰ ਇਕਾਗਰ ਕਰਕੇ। ਜਸ
ਜਸ ਕਰ ਲੋ ਵਾਹਿਗੁਰੂ ਦਾ, ਪਿਆਰਿਓ ਚਿੱਤ ਨੂੰ ਇਕਾਗਰ ਕਰਕੇ। ਜਸ ਕਰ ਲੋ ਵਾਹਿਗੁਰੂ ਦਾ, ਪਿਆਰਿਓ ਚਿੱਤ ਨੂੰ ਇਕਾਗਰ ਕਰਕੇ। ਚਿੱਤ ਨੂੰ ਇਕਾਗਰ ਕਰਕੇ। ਜਸ ਕਰ ਲੋ ਵਾਹਿਗੁਰੂ ਦਾ, ਪਿਆਰਿਓ ਚਿੱਤ ਨੂੰ ਇਕਾਗਰ ਕਰਕੇ।
ਪ੍ਰਭ ਕੀ ਉਸਤਤ ਉਤਰ ਗਿਆ ਮੇਰੇ ਮਨ ਕਾ ਸੰਸਾ, ਉਤਰ ਗਿਆ ਮੇਰੇ ਮਨ ਕਾ ਸੰਸਾ।
ਉਤਰ ਗਿਆ ਮੇਰੇ ਮਨ ਕਾ ਸੰਸਾਰ, ਉਤਰ ਗਿਆ ਮੇਰੇ, ਉਤਰ ਗਿਆ ਮੇਰੇ ਮਨ ਕਾ ਸੰਸਾਰ, ਉਤਰ ਗਿਆ ਮੇਰੇ ਮਨ ਕਾ ਸੰਸਾਰ।
ਜਬ ਤੇ ਦਰਸ਼ਨ ਪਾਇਆ, ਜਬ ਤੇ ਦਰਸ਼ਨ ਪਾਇਆ, ਉਤਰ ਗਿਆ ਮੇਰੇ ਮਨ ਕਾ ਸੰਸਾ, ਉਤਰ ਗਿਆ ਮੇਰੇ ਮਨ ਕਾ ਸੰਸਾ। ਜਬ ਤੇ
ਜਬ ਤੇ ਦਰਸ਼ਨ ਪਾਇਆ, ਜਬ ਤੇ ਦਰਸ਼ਨ ਪਾਇਆ, ਉਤਰ ਗਿਆ ਮੇਰੇ ਮਨ ਕਾ ਸੰਕਾ, ਉਤਰ ਗਿਆ ਮੇਰੇ ਮਨ ਕਾ ਸੰਕਾ। ਜਬ ਤੇ ਦਰਸ਼ਨ ਪਾਇਆ, ਉਤਰ ਗਿਆ ਮੇਰੇ ਮਨ ਕਾ, ਉਤਰ ਗਿਆ ਮੇਰੇ ਮਨ ਕਾ ਸੰਕਾ।
ਅਨਬੋਲਤ ਮੇਰੀ ਬਿਰਥਾ ਜਾਨੀ, ਅਨਬੋਲਤ ਮੇਰੀ ਬਿਰਥਾ ਜਾਨੀ।
ਅਨ ਬੋਲਤ ਮੇਰੀ ਬਿਰਥਾ ਜਾਨੀ, ਅਨ ਬੋਲਤ ਮੇਰੀ, ਅਨ ਬੋਲਤ ਮੇਰੀ ਬਿਰਥਾ ਜਾਨੀ, ਅਨ ਬੋਲਤ ਮੇਰੀ।
ਆਪਣਾ ਨਾਮ ਜਪਾਇਆ, ਆਪਣਾ ਨਾਮ ਜਪਾਇਆ, ਉਤਰ ਗਿਆ ਮੇਰੇ ਮਨ ਕਾ ਸੰਕਾ, ਉਤਰ ਗਿਆ ਮੇਰੇ ਮਨ ਕਾ ਸੰਕਾ।
ਜਬ ਤੇ ਦਰਸ਼ਨ ਪਾਇਆ, ਜਬ ਤੇ ਦਰਸ਼ਨ ਪਾਇਆ, ਉਤਰ ਗਿਆ ਮੇਰੇ ਮਨ ਕਾ ਸੰਕਾ, ਉਤਰ ਗਿਆ ਮੇਰੇ। ਜਬ ਤੇ ਦਰਸ਼ਨ ਪਾਇਆ, ਜਬ ਤੇ ਦਰਸ਼ਨ ਪਾਇਆ, ਉਤਰ ਗਿਆ ਮੇਰੇ ਮਨ ਕਾ ਸੰਕਾ, ਉਤਰ ਗਿਆ ਮੇਰੇ। ਨਾਮ ਨਾ ਵਿਸਰੈ ਜੀ, ਐਸੀ ਕਿਰਪਾ ਕਰਦੇ ਦਾਤਾ, ਤੇਰਾ ਨਾਮ ਨਾ ਵਿਸਰੈ ਜੀ, ਐਸੀ ਕਿਰਪਾ ਕਰਦੇ ਦਾਤਾ। ਤੇਰਾ ਨਾਮ ਨਾ ਵਿਸਰੈ ਜੀ, ਐਸੀ ਕਿਰਪਾ ਕਰਦੇ ਦਾਤਾ।
ਕਿਰਪਾ ਕਰ ਦੇ ਦਾਤਾ, ਐਸੀ ਕਿਰਪਾ ਕਰ ਦੇ ਦਾਤਾ, ਕਿਰਪਾ ਕਰ ਦੇ ਦਾਤਾ, ਐਸੀ ਕਿਰਪਾ ਕਰ ਦੇ ਦਾਤਾ।
ਐਸੀ ਕਿਰਪਾ ਕਰ ਦੇ ਦਾਤਾ, ਐਸੀ ਕਿਰਪਾ ਕਰ ਦੇ ਦਾਤਾ, ਐਸੀ ਕਿਰਪਾ ਕਰ ਦੇ ਦਾਤਾ, ਕਿਰਪਾ ਕਰ ਦੇ ਦਾਤਾ, ਐਸੀ ਕਿਰਪਾ ਕਰ ਦੇ ਦਾਤਾ, ਕਿਰਪਾ ਕਰ ਦੇ ਦਾਤਾ, ਕਿਰਪਾ ਕਰ ਦੇ ਦਾਤਾ।
ਤੇਰਾ ਨਾਮ ਨਾ ਵਿਸਰੈ ਜੀ, ਐਸੀ ਕਿਰਪਾ ਕਰ ਦੇ ਦਾਤਾ। ਤੇਰਾ ਨਾਮ ਨਾ ਵਿਸਰੈ ਜੀ, ਐਸੀ ਕਿਰਪਾ ਕਰ ਦੇ ਦਾਤਾ।
ਤੇਰਾ ਨਾਮ ਨਾ ਵਿਸਰੈ ਜੀ, ਐਸੀ ਕਿਰਪਾ ਕਰ ਦੇ ਦਾਤਾ, ਤੇਰਾ ਨਾਮ ਨਾ ਵਿਸਰੈ।
ਜੀ ਐ ਕਿਰਪਾ ਕਰਦੇ, ਐ ਕੀ ਕਿਰਪਾ ਕਰਦੇ ਦਾਤਾ, ਨਾਮ ਨਾ ਵਿਸਰੈ ਜੀ। ਕਰਦੇ ਦਾਤਾ ਤੇਰੇ ਤੈਨੂੰ ਕਿਉਂ ਨਹੀਂ ਦਿਸਿਆ, ਹੱਥਾਂ ਪੈਰਾਂ ਤੋਂ ਵੀ ਨੇੜੇ ਤੈਨੂੰ ਕਿਉਂ ਨਹੀਂ ਦਿਸਿਆ, ਤੈਨੂੰ ਕਿਉਂ ਨਹੀਂ ਦਿਸਿਆ, ਹੱਥਾਂ ਪੈਰਾਂ ਤੋਂ ਵੀ ਨੇੜੇ ਤੈਨੂੰ ਕਿਉਂ ਨਹੀਂ ਦਿਸਿਆ,
ਹੱਥਾਂ ਪੈਰਾਂ ਤੋਂ ਵੀ ਨੇੜੇ ਤੈਨੂੰ ਕਿਉਂ ਨਹੀਂ ਦਿਸਿਆ, ਹੱਥਾਂ ਪੈਰਾਂ ਤੋਂ ਵੀ ਨੇੜੇ ਤੈਨੂੰ ਕਿਉਂ ਨਹੀਂ ਦਿਸਿਆ।
ਬਹਾਦਰ ਸਿੰਘ ਓਕੇ ਜੀ, ਪਹਿਲਾਂ ਤਾਂ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਵਸ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਹੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਲੇਵਾ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ। ਅੱਜ ਪ੍ਰਕਾਸ਼ ਪੁਰਬ ਹੈ ਗੁਰੂ ਮਹਾਰਾਜ ਦਾ। ਇਹ ਉਹ ਸ਼ਖਸੀਅਤ ਹਨ ਜਿਨ੍ਹਾਂ ਨੇ ਆਪਣੇ ਕਾਰਜਕਾਲ ਦੌਰਾਨ ਸਮਾਜਿਕ ਅਤੇ ਰਾਜਨੀਤਿਕ ਤੰਗ ਦਿਲੀ ਵਾਲੇ ਸੋਚ ਰੱਖਣ ਵਾਲੇ ਲੋਕਾਂ ਨੂੰ ਆਪਣੀ ਭਗਤੀ ਦੇ ਰਾਹੀਂ ਹੋਕਾ ਦੇ ਕੇ ਪੂਰੇ ਜਗਤ ਨੂੰ ਉਹਨਾਂ ਨੇ ਪ੍ਰਭੂ ਦੇ ਨਾਮ ਸਿਮਰਨ ਨਾਲ ਜੋੜਿਆ। ਔਰ ਅਸੀਂ ਬਹੁਤ ਭਾਗਾਂ ਵਾਲੇ ਹਾਂ ਕਿ ਅੱਜ ਸਾਡੇ ਸ਼ਹਿਰ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਭਵਨ ਵਿਖੇ ਸਾਡੇ ਸਮੁੱਚੇ ਰਵਿਦਾਸ ਭਵਨ ਦੀ ਸਮੁੱਚੀ ਟੀਮ, ਮੈਨੇਜਮੈਂਟ ਕਮੇਟੀ, ਸਾਡੇ ਸਰਦਾਰ ਸੁਰਜੀਤ ਸਿੰਘ ਜੀ ਧਾਲੀਵਾਲ ਸਾਹਿਬ, ਸਤਵਿੰਦਰ ਸਿੰਘ ਜੀ ਸੱਤੀ ਪ੍ਰਧਾਨ ਜੀ, ਸਾਰੇ ਇਹਨਾਂ ਦੀ ਸਮੁੱਚੀ ਟੀਮ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਮਹਾਰਾਜ ਦਾ ਨਾਮ ਸਿਮਰਨ ਕਰਦੇ ਹੋਏ ਅੱਜ ਦੀਵਾਨ ਸਜੇ ਹੈ। ਔਰ ਅਸੀਂ ਆਪਣੀ ਸਮੁੱਚੀ ਟੀਮ ਦੇ ਵੱਲੋਂ, ਸਾਡੇ ਮੈਡਮ ਅਨਮੋਲ ਗਗਨ ਮਾਨ ਜੀ ਦੀ ਟੀਮ, ਉਹਨਾਂ ਦੇ ਵੱਲੋਂ ਸਾਰੀ ਸਾਡੀ ਟੀਮ ਖੜ੍ਹੀ ਹੈ। ਰਾਣਾ ਹਰੀਸ਼ ਜੀ ਚੇਅਰਮੈਨ ਸਾਹਿਬ, ਸਰਦਾਰ ਖੁਸ਼ਬੀਰ ਸਿੰਘ ਜੀ ਕੌਂਸਲਰ ਸਾਹਿਬ, ਅਸ਼ਵਨੀ ਜੀ ਕੌਂਸਲਰ ਸਾਹਿਬ, ਸਾਡੇ ਪੰਕਜ ਪਸੀਨੇ ਸੀਨੀਅਰ ਲੀਡਰ ਸਾਹਿਬਾਨ, ਅਸੀਂ ਆਪਣੀ ਸਮੁੱਚੀ ਲੀਡਰਸ਼ਿਪ ਵੱਲੋਂ, ਸਰਦਾਰ ਰਜਿੰਦਰ ਸਿੰਘ ਜੀ, ਅਸੀਂ ਸਾਰਿਆਂ ਦੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ। ਅਰਦਾਸ ਕਰਦੇ ਹਾਂ ਵਾਹਿਗੁਰੂ ਜੀ ਦੇ ਅੱਗੇ ਕਿ ਵਾਹਿਗੁਰੂ ਸਾਡੇ ਸ਼ਹਿਰ ਨੂੰ ਇਸ ਤਰ੍ਹਾਂ ਹੀ ਹੱਸਦਾ ਵਸਦਾ ਰੱਖੀਂ। ਔਰ ਸਾਰੀ ਸੰਗਤ ਨੂੰ ਇਹੀ ਸਾਡੀ ਤਾਂ ਅਪੀਲ ਹੈ ਕਿ ਵਾਹਿਗੁਰੂ ਦੇ ਦਰਸਾਏ ਮਾਰਗ, ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸਾਏ ਉਹਨਾਂ ਦੇ ਪ੍ਰਵਚਨਾਂ 'ਤੇ ਆਪਾਂ ਉੱਪਰ ਚੱਲੀਏ ਔਰ ਚੱਲਣ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ਵੀਰ ਸਿੰਘ ਹੈਪੀ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਇਸ ਗੁਰਪੁਰਬ ਦੀਆਂ।
ਤੁਹਾਨੂੰ ਵੀ ਮੁਬਾਰਕ ਹੈ ਜੀ, ਸਾਰੇ ਸ਼ਹਿਰ ਨੂੰ ਮੁਬਾਰਕ ਹੈ ਜੀ।
ਜੀ ਜੀ
ਸ਼੍ਰੀ ਗੁਰੂ ਭਗਤ ਰਵਿਦਾਸ ਜੀ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕ ਹੈ ਜੀ। ਰਵਿਦਾਸ ਜੀ ਅੱਗੇ ਅਰਦਾਸ ਕਰਦੇ ਆ ਜੀ, ਸਾਰੇ ਹੀ ਸ਼ਹਿਰ ਨੂੰ ਔਰ ਸਾਰੇ ਹੀ ਨਗਰ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪੰਕਜ ਜੀ, ਜਿਵੇਂ ਕਿ ਗੁਰੂ ਰਵਿਦਾਸ ਜੀ ਨੇ ਬਾਣੀ ਦੇ ਵਿੱਚ ਵੀ ਦਰਜ ਕੀਤਾ ਕਿ ਜਾਤ ਪਾਤ ਤੋਂ ਉੱਪਰ ਉੱਠ ਕੇ ਉਹਨਾਂ ਨੇ ਬਾਣੀ ਦੇ ਵਿੱਚ ਜੋ ਗੱਲਾਂ ਦਰਜ ਕੀਤੀਆਂ ਨੇ।
ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੀ ਗੁਰੂ ਰਵਿਦਾਸ ਸਭਾ ਰਜਿਸਟਰਡ ਕਮੇਟੀ ਦੇ ਪ੍ਰਬੰਧਕਾਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ, ਜਿਹੜੇ ਸਾਡੇ ਸ਼੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਹੈ, ਇੰਨੀ ਧੂਮਧਾਮ ਨਾਲ ਹਰ ਸਾਲ ਮਨਾਇਆ ਜਾਂਦਾ ਹੈ। ਸਾਨੂੰ ਵੀ ਇਹਦੇ 'ਚ ਆਉਣ ਦਾ ਮੌਕਾ ਮਿਲਿਆ ਹੈ। ਮੈਂ ਬੜਾ ਹੀ ਆਭਾਰੀ ਹਾਂ ਕਮੇਟੀ ਦਾ ਕਿ ਸਾਰੇ ਹੀ ਸ਼ਹਿਰ ਵਾਸੀ ਚਾਹੇ ਕਿਸੇ ਵੀ ਜਾਤ ਪਾਤ ਨੂੰ ਭੁੱਲ ਕੇ ਇੱਕ ਏਕਤਾ ਦੇ ਨਾਲ ਇੱਥੇ ਪਹੁੰਚਦੇ ਨੇ। ਇਹ ਸਭ ਤੋਂ ਬੜਾ ਸੰਦੇਸ਼ ਹੈ ਕੁਰਾਲੀ ਵਾਸੀਆਂ ਨੂੰ ਕਿ ਸਾਰੇ ਦੇਸ਼ ਵਾਸੀਆਂ ਨੂੰ ਕਿ ਸਾਰੇ ਆਪਣੇ ਆਪਣੇ ਧਰਮਾਂ ਤੋਂ ਉੱਪਰ ਉੱਠ ਕੇ ਇੱਕ ਮਨੁੱਖ ਦੀ ਯੋਨੀ ਦੇ ਨਾਲ ਇੱਥੇ ਸ਼ਿਰਕਤ ਕਰਦੇ ਨੇ, ਮੱਥਾ ਟੇਕਦੇ ਨੇ ਅਤੇ ਸਾਰੇ ਗੁਰੂਆਂ ਦਾ ਆਦਰ ਸਨਮਾਨ ਇੱਥੇ ਕੁਰਾਲੀ ਕੀਤਾ ਜਾਂਦਾ ਹੈ। ਫਿਰ ਇੱਕ ਵਾਰ ਮੈਂ ਕਮੇਟੀ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਕਿ ਜਨਮ ਦਿਹਾੜੇ ਦੀਆਂ ਸਾਰੇ ਹੀ ਨਗਰ ਵਾਸੀਆਂ ਨੂੰ, ਮਿੱਤਰਾਂ ਪ੍ਰੇਮੀਆਂ ਨੂੰ ਬਹੁਤ ਬਹੁਤ ਵਧਾਈਆਂ ਨੇ।
ਹਰੀਸ਼ ਰਾਣਾ ਜੀ, ਅੱਜ ਜਨਮ ਦਿਨ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਗੁਰੂ ਰਵਿਦਾਸ ਜੀ ਦਾ। ਸੋ ਤੁਸੀਂ ਵੀ ਅੱਜ ਗੁਰੂ ਰਵਿਦਾਸ ਭਵਨ ਕੁਰਾਲੀ ਦੇ ਵਿੱਚ ਸ਼ਿਰਕਤ ਕੀਤੀ ਹੈ, ਨਤਮਸਤਕ ਹੋਏ ਹੈ, ਕੀ ਕਹਿਣਾ ਤੁਹਾਡਾ?
ਦੇਖੋ ਧੀਮਾਨ ਸਾਹਿਬ, ਅੱਜ ਨਾ ਕੁਰਾਲੀ ਦੇ ਕੋਨੇ-ਕੋਨੇ ਤੇ ਅੱਜ ਮਹਾਰਾਜ ਜਨਮ ਦਿਨ ਜਿਹੜਾ ਮਨਾਇਆ ਜਾ ਰਿਹਾ ਹੈ। ਅਸੀਂ ਵੀ ਸ਼੍ਰੋਮਣੀ ਭਗਤ ਗੁਰੂ ਰਵਿਦਾਸ ਜੀ ਦੀ ਜਯੰਤੀ ਤੇ ਸਾਰੇ ਇਲਾਕੇ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ ਤੇ ਭਗਵਾਨ ਸ਼੍ਰੀ ਰਵਿਦਾਸ ਜੀ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਉਹ ਆਪਣੇ ਮਿਹਰ ਭਰੇ ਹੱਥ ਸਾਡੇ ਇਲਾਕੇ 'ਤੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਹੈਪੀ ਧੀਮਾਨ ਜੀ, ਤੁਸੀਂ ਵੀ ਸ਼ਿਰਕਤ ਕੀਤੀ ਹੈ ਸ੍ਰੀ ਗੁਰੂ ਰਵਿਦਾਸ ਭਵਨ ਦੇ ਵਿੱਚ ਜੋ ਅੱਜ ਇਹ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ।
ਗੁਰੂ ਰਵਿਦਾਸ ਦੇ ਜਨਮ ਦਿਨ 'ਤੇ ਦੇਸ਼ ਵਾਸੀਆਂ ਨੂੰ, ਇਲਾਕੇ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਮੈਂ ਨਦੀ ਪਾਰ ਕੁਟੀਆ ਦੇ ਪ੍ਰੈਜ਼ੀਡੈਂਟ ਵੱਲੋਂ ਅੱਜ ਹਾਜ਼ਰੀ ਲਵਾਉਣ ਆਇਆ। ਵੈਸੇ ਵੀ ਮੈਂ ਮੇਰੇ ਫਾਦਰ ਇਸ ਵਾਰਡ ਦੀ ਨੁਮਾਇੰਦਗੀ ਪਹਿਲਾਂ ਕਰ, ਇਸ ਬਰਾਦਰੀ ਨਾਲ ਸਾਡਾ ਬਹੁਤ ਜ਼ਿਆਦਾ ਪਿਆਰ ਹੈ। ਤੁਸੀਂ ਸਤਿਗੁਰੂ ਸਵਾਮੀ ਦੇ ਮਹਾਰਾਜ ਨਾਲ ਇਹ ਬਰਾਦਰੀ ਬਹੁਤ ਜੁੜੀ ਹੋਈ ਹੈ, ਤੁਹਾਨੂੰ ਪਤਾ ਕਿੰਨੀ ਸੇਵਾ ਕਰਦੀ ਹੈ ਉੱਥੇ। ਅਤੇ ਮਤਲਬ ਕਿ ਸਾਰੇ ਜਾਤ ਪਾਤ 'ਤੇ ਉੱਠ ਕੇ ਇਹ ਸਭ ਨਾਲੋਂ ਵਧੀਆ ਕੰਮ ਹੈ। ਦੇਖੋ, ਸਾਰੀ ਜਾਤ ਪਾਤ 'ਤੇ ਉੱਠ ਕੇ ਸਾਰੀ ਬਰਾਦਰੀਆਂ ਉਰੇ ਇਕੱਠੀਆਂ ਹੋਈਆਂ ਹੋਈਆਂ ਔਰ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਮਨਾ ਰਹੇ ਹੈ ਅਤੇ ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਅਤੇ ਮਹਾਰਾਜ ਇੱਦਾਂ ਹੀ ਸਾਡੀ ਏਕਤਾ ਬਰਕਰਾਰ ਰਹੇ ਅਤੇ ਸਾਡੀ ਸ਼ਹਿਰ 'ਤੇ ਕਿਰਪਾ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸਰਦਾਰ ਸਾਹਿਬ ਸਿੰਘ ਵਡਾਲੀ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਦਾ ਜੋ ਪ੍ਰਕਾਸ਼ ਪੁਰਬ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ, ਸੋ ਤੁਸੀਂ ਵੀ ਕੁਰਾਲੀ ਜੋ ਰਵਿਦਾਸ ਭਵਨ ਹੈ, ਇੱਥੇ ਸ਼ਿਰਕਤ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਭਗਤ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜਿੱਥੇ ਭਗਤਾਂ ਦੀ, ਗੁਰੂਆਂ ਦੀ, ਭੱਟ ਸਾਹਿਬਾਨ ਦੀ ਬਾਣੀ ਦਰਜ ਆ, ਉੱਥੇ ਭਗਤ ਰਵਿਦਾਸ ਜੀ ਨੂੰ ਵੀ ਅਸੀਂ ਉਹਨਾਂ ਦੇ ਦਰਸ਼ਨ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ। ਸਮੁੱਚੀ ਮਨੁੱਖਤਾ ਨੂੰ ਜੋ ਉਪਦੇਸ਼ ਉਹਨਾਂ ਨੇ ਦਿੱਤਾ, ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ, ਸਮੁੱਚੇ ਵਿਸ਼ਵ ਨੂੰ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਾਈਆਂ ਮੇਰਾ, ਮਾਥੇ ਛਤਰ ਧਰੇ। ਉਹਨਾਂ ਨੇ ਗਰੀਬਾਂ ਨੂੰ ਨਿਵਾਜਿਆ। ਸਾਡੇ ਵਰਗੇ ਤੁਰੇ ਫਿਰਦੇ ਆ ਧਰਤੀ ਤੇ, ਇਹ ਉਹਨਾਂ ਗੁਰੂਆਂ ਦੇ ਆਸ਼ੀਰਵਾਦ ਆ। ਉਹਨਾਂ ਦੇ ਆਸ਼ੀਰਵਾਦ ਸਦਕਾ ਅਸੀਂ ਆਪਣਾ ਜੋ ਵੀ ਸੰਸਾਰਕ ਤਾਣੇ ਬਾਣੇ 'ਚ ਉਲਝੇ ਹੋਏ ਆ, ਕੰਮ ਕਾਰ ਕਰਦੇ ਆ, ਤੁਰੇ ਫਿਰਦੇ ਆ, ਇਹ ਸਾਰਾ ਉਹਨਾਂ ਦੀ ਛਤਰ ਛਾਇਆ। ਮੈਂ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਜਿੱਥੇ ਪੂਰੇ ਵਿਸ਼ਵ ਦੇ ਵਿੱਚ ਅੱਜ ਇਹ ਦਿਹਾੜਾ ਮਨਾਇਆ ਜਾ ਰਿਹਾ, ਸਾਰੀਆਂ ਸੰਗਤਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਉੱਥੇ ਇਸ ਸਥਾਨ ਦੇ ਪ੍ਰਬੰਧਕਾਂ ਨੂੰ, ਪ੍ਰਧਾਨ ਜੀ ਹੁਣੀ ਖੜ੍ਹੇ ਆ, ਇਹਨਾਂ ਨੇ ਬੜੀ ਮਿਹਨਤ ਕਰਕੇ ਜੋ ਇਹ ਸਥਾਨ ਬਣਾਇਆ, ਇਹਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ ਵੀ ਇਹਨਾਂ ਨੇ ਬੜੀ ਦਿਨ ਰਾਤ ਮਿਹਨਤ ਕਰੀ ਆ। ਔਰ ਅੱਜ ਇਹ ਹਰ ਸਾਲ ਆਪਣੇ ਇਸ ਕੁਰਾਲੀ ਸ਼ਹਿਰ ਦੇ ਵਿੱਚ ਸਥਾਨ ਤੇ ਇਹ ਪਵਿੱਤਰ ਦਿਹਾੜਾ ਮਨਾਇਆ ਜਾਂਦਾ। ਕੱਲ੍ਹ ਨਗਰ ਕੀਰਤਨ ਵੀ ਆਪਾਂ ਨੇ ਕੱਢਿਆ ਸੀ ਸਮੁੱਚੇ ਸ਼ਹਿਰ ਦੇ ਵਿੱਚ, ਬੜੀਆਂ ਸੰਗਤਾਂ ਧੂਮ-ਧਾਮ ਨਾਲ ਉਸ ਨਗਰ ਕੀਰਤਨ 'ਚ ਆਈਆਂ। ਸੋ ਮੈਂ ਆਪਣੇ ਵੱਲੋਂ ਵੀ ਅਰਦਾਸ ਬੇਨਤੀ ਵੀ ਕਰਦਾ ਮਹਾਰਾਜ ਅੱਗੇ, ਮਹਾਰਾਜ ਰਵਿਦਾਸ ਭਗਤ ਜੀ, ਗੁਰੂ ਜੀ ਸਮੁੱਚੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਔਰ ਇਸੇ ਤਰ੍ਹਾਂ ਗਰੀਬਾਂ ਨੂੰ ਨਿਵਾਜਦੇ ਰਹੋ ਔਰ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉਪਦੇਸ਼ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਆਪ ਦੇ ਨਾਲ ਜੋੜ ਕੇ ਰੱਖੋ ਸੰਗਤਾਂ ਨੂੰ, ਬੱਚਿਆਂ ਨੂੰ ਸੁਮੱਤ ਬੁੱਧੀ ਬਖਸ਼ੋ, ਮਾਤਾ ਪਿਤਾ ਦੇ ਆਗਿਆਕਾਰ ਬਣਨ, ਦਸਾਂ ਨਹੁੰਆਂ ਦੀ ਕਿਰਤ ਕਰਨ। ਸੋ ਮੈਂ ਫੇਰ ਅੱਜ ਇਸ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਹੋਇਆ ਫੇਰ ਮੈਂ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।